ਸ਼ਾਹਕੋਟ ਦੇ ਨਜ਼ਦੀਕੀ ਪਿੰਡ ਕੋਟਲੀ ਗਾਜਰਾਂ ਵਿਖੇ ਪ੍ਰਸ਼ਾਸਨ ਵੱਲੋਂ ਪਿਛਲੇ ਦਿਨੀ ਦਾਣਾ ਮੰਡੀ ਬਣਾਉਣ ਲਈ ਕਿਸਾਨਾਂ ਦੀ ਤੀਹ ਏਕੜ ਦੇ ਕਰੀਬ ਐਕਵਾਇਰ ਕੀਤੀ ਜ਼ਮੀਨ ਨੂੰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਮੁੜ ਕਬਜ਼ੇ ਵਿੱਚ ਲੈ ਕੇ ਕਿਸਾਨਾਂ ਦਾ ਸਹਿਯੋਗ ਦਿੱਤਾ ਗਿਆ। ਇਸ ਮੌਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਮੀਤ ਪ੍ਰਧਾਨ ਜਸਬੀਰ ਸਿੰਘ ਪਿੱਦੀ, ਸੂਬਾ ਆਗੂ ਸਲਵਿੰਦਰ ਸਿੰਘ ਜਾਨੀਆਂ ਅਤੇ ਜ਼ਿਲ੍ਹਾ ਪ੍ਰਧਾਨ ਗੁਰਮੇਲ ਸਿੰਘ ਰੇੜਵਾ ਦੀ ਅਗਵਾਈ ਵਿੱਚ ਵੱਡੀ ਗਿਣਤੀ 'ਚ ਕਿਸਾਨ ਇਕੱਤਰ ਹੋਏ ਅਤੇ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਖਿਲਾਫ ਨਾਅਰੇਬਾਜ਼ੀ ਕਰਦਿਆਂ ਜ਼ਮੀਨ ਨੂੰ ਮੁੜ ਕਬਜ਼ੇ ਵਿੱਚ ਲੈ ਕੇ ਫਸਲ ਦੀ ਬਿਜਾਈ ਸ਼ੁਰੂ ਕਰ ਦਿੱਤੀ। ਇਸ ਮੌਕੇ ਆਗੂਆਂ ਨੇ ਕਿਹਾ ਕਿ ਪਿਛਲੇ ਦਿਨੀ ਪਿੰਡ ਕੋਟਲੀ ਗਾਜਰਾਂ ਦੀ ਜ਼ਮੀਨ ਨੂੰ ਪ੍ਰਸ਼ਾਸਨ ਦੁਆਰਾ ਕਾਨੂੰਨ ਨੂੰ ਛਿੱਕੇ ਟੰਗ ਕੇ ਧੱਕੇ ਨਾਲ ਬਿਨਾਂ ਮੁਆਵਜ਼ਾ ਦਿੱਤੇ ਕਬਜ਼ੇ ਵਿੱਚ ਲੈ ਕੇ ਮੰਡੀ ਬੋਰਡ ਦੇ ਹਵਾਲੇ ਕਰ ਦਿੱਤਾ ਸੀ। ਉਹਨਾਂ ਕਿਹਾ ਕਿ ਜ਼ਮੀਨ ਐਕਵਾਇਰ ਕਰਨ ਸਮੇਂ ਕਿਸਾਨਾਂ ਦੀ ਪੁੱਤਾਂ ਵਾਂਗ ਪਾਲੀ ਫਸਲ ਨੂੰ ਧੱਕੇ ਨਾਲ ਮਸ਼ੀਨਾਂ ਦੁਆਰਾ ਤਬਾਹ ਕੀਤਾ ਗਿਆ। ਉਸ ਜ਼ਮੀਨ ਦਾ ਕਬਜ਼ਾ ਦੁਬਾਰਾ ਤੋਂ ਕਿਸਾਨਾਂ ਨੂੰ ਦਿਵਾਇਆ ਗਿਆ ਹੈ। ਉਹਨਾਂ ਦੱਸਿਆ ਕਿ ਪ੍ਰਸ਼ਾਸਨ ਵੱਲੋਂ ਜ਼ਮੀਨਾਂ ਐਕਵਾਇਰ ਕਰਨ ਸਮੇਂ ਪੀੜਤ ਕਿਸਾਨਾਂ ਨੂੰ ਪਰਿਵਾਰਾਂ ਸਮੇਤ ਘਰਾਂ ਵਿੱਚ ਕੈਦ ਕੀਤਾ ਗਿਆ ਅਤੇ ਕਈ ਕਿਸਾਨ ਆਗੂਆਂ ਤੇ ਕਿਸਾਨਾਂ ਨੂੰ ਗ੍ਰਿਫਤਾਰ ਕਰਕੇ ਧੱਕੇ ਨਾਲ ਜ਼ਮੀਨ ਤੇ ਕਬਜ਼ਾ ਕੀਤਾ ਗਿਆ ਸੀ। ਉਹਨਾਂ ਕਿਹਾ ਕਿ ਜੇਕਰ ਸਰਕਾਰ ਨੇ ਮੰਡੀ ਬਣਾਉਣੀ ਹੈ ਤਾਂ ਜਿਹੜੀ ਜ਼ਮੀਨ ਪਹਿਲਾਂ ਐਕਵਾਇਰ ਕੀਤੀ ਜਾ ਚੁੱਕੀ ਹੈ ਉੱਥੇ ਬਣਾਵੇ। ਇਸ ਜਗ੍ਹਾ ਤੇ ਕਿਸੇ ਵੀ ਕੀਮਤ ਤੇ ਮੰਡੀ ਨਹੀਂ ਬਣਨ ਦਿੱਤੀ ਜਾਵੇਗੀ। ਸ਼ਾਹਕੋਟ ਤੋਂ ਪੰਜਾਬ ਨਿਊਜ਼ ਆਨਲਾਈਨ ਦੀ ਖਾਸ ਰਿਪੋਰਟ।
ਮੈਂ ਜਸਬੀਰ ਸਿੰਘ ਪਿੱਦੀ, ਸੂਬਾ ਮੀਤ ਪ੍ਰਧਾਨ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅੱਜ ਜੋ ਆਪਣਾ ਜ਼ਿਲ੍ਹਾ ਜਲੰਧਰ ਦੇ ਤਹਿਸੀਲ ਸ਼ਾਹਕੋਟ ਦੇ ਪਿੰਡ ਕੋਟਲੀ ਗਾਜਰਾਂ ਦੇ ਵਿੱਚ ਖੜੇ ਆ। ਇਸ ਜ- ਪਿੰਡ ਦੀ ਜ਼ਮੀਨ ਜੋ ਪਹਿਲਾਂ ਵੀ ਇੱਕ ਸੌ ਸੋਲਾਂ ਕ- ਅਹ ਏਕੜ ਜ਼ਮੀਨ ਐਕਵਾਇਰ ਹੋਈ ਸੀ, ਜਿਹਨੂੰ ਕਾਫੀ ਸਾਲ ਹੋ ਚੁੱਕੇ ਆ, ਤੇ ਉਸ ਜ਼ਮੀਨ ਦੇ ਵਿੱਚ ਅੱਜ ਤੱਕ ਨਾ ਕੋਈ ਉਸਾਰਿਆ ਤੇ ਨਾ ਕੁਝ ਬਣਾਇਆ ਵਾ। ਉਹਦੇ ਵਿੱਚ ਇੱਕ ਵਾਰ ਇਹਨਾਂ ਨੇ ਮੰਡੀ ਵੀ ਚਲਾ ਰੱਖੀ ਆ, ਪਰ ਉਸ ਤੋਂ ਬਾਅਦ ਆ ਜਿਹੜਾ ਦੋ ਹਜ਼ਾਰ ਦਸ ਤੋਂ ਲੈ ਕੇ ਹੁਣ ਤੱਕ ਜਿਹੜਾ ਵਾ ਆ ਜਿਹੜੇ ਇਕੱਤੀ ਏਕੜ ਆ, ਜਿਹਦੇ ਵਿੱਚ ਉਨੱਤੀ ਤੀਹ ਕਿਸਾਨ ਨੇ, ਉਹਨਾਂ ਦੀ ਜ਼ਮੀਨ ਜਿਹੜੀ ਆ ਮੰਡੀ ਬਣਾਉਣ ਵਾਸਤੇ ਐਕਵਾਇਰ ਕੀਤੀ ਜਾ ਰਹੀ ਆ, ਜੋ ਕਿ ਸ਼ਰੇਆਮ ਧੱਕਾ ਕਿ ਅਸੀਂ ਉਹ ਜ਼ਮੀਨ ਪਹਿਲਾਂ ਐਕਵਾਇਰ ਕੀਤੀ ਆ, ਹੁਣ ਇਹਨਾਂ ਦੇ ਜਬਰੀ ਜਿਹੜੀ ਆ, ਜਿਹੜੀ ਰੋਡ ਨੈਸ਼ਨਲ ਹਾਈ ਰੋਡਵੇ ਦੇ ਨਾਲ ਲੱਗਦੀ ਆ, ਜਿਹੜਾ ਕਰੋੜਾਂ ਦੀ ਜ਼ਮੀਨ ਇੱਥੇ ਰੇਟ ਆ ਜਿਹੜਾ ਸੜਕ ਦੇ ਨਾਲ ਲੱਗਦਾ, ਉਹਨੂੰ ਹਥਿਆਉਣਾ ਚਾਹੁੰਦੀ ਆ ਸਰਕਾਰ। ਇਹਦੇ ਵਿੱਚ ਕਈ ਸਰਕਾਰ ਦੇ ਚਹੇਤੇ ਵੀ ਇਨਵੋਲਵ ਨੇ, ਰਲ ਮਿਲ ਕੇ ਸਾਰਾ ਕੁਝ ਹੋ ਰਿਹਾ। ਇਹ ਜਿਹੜੀ ਜ਼ਮੀਨ ਆ, ਇਹ ਜਿਹੜੀ ਇਕੱਤੀ ਏਕੜ ਇਹਨਾਂ ਨੇ ਐਕਵਾਇਰ ਕੀਤੀ ਆ, ਇਹਦੇ ਵਿੱਚ ਸਾਰੇ ਕਿਸਾਨ ਕਹਿ ਰਹੇ ਆ ਕਿ ਸਾਡੀ ਜ਼ਮੀਨ ਪਹਿਲਾਂ ਐਕਵਾਇਰ ਹੋ ਚੁੱਕੀ ਆ, ਸਾਡੀ ਜ਼ਮੀਨ ਦੀ ਪਹਿਲਾਂ ਹੀ ਵੰਡ ਹੋ ਗਈ ਆ, ਹੁਣ ਸਾਡੇ ਕੋਲ ਜ਼ਮੀਨ ਥੋੜੀ ਰਹਿ ਗਈ ਆ, ਅਸੀਂ ਖੇਤੀ ਦੇ ਉੱਤੇ ਹੀ ਨਿਰਭਰ ਆ ਤੇ ਇਸ ਜ਼ਮੀਨ ਦੇ ਤੋਂ ਆਪਣਾ ਗੁਜ਼ਾਰਾ ਕਰ ਰਹੇ ਆ, ਪਰ ਸਰਕਾਰ ਸਾਨੂੰ ਧੱਕੇ ਦੇ ਨਾਲ ਇੱਥੋਂ ਕੱਢ ਰਹੀ ਆ ਬਾਹਰ, ਨਾਲੇ ਤਸ਼ੱਦਦ ਕਰ ਰਹੀ ਆ। ਤੇ ਜਿਹੜਾ ਸਰਕਾਰ ਇਹਨਾਂ ਨੂੰ ਮੁਆਵਜ਼ਾ ਦੇ ਰਹੀ ਆ, ਉਹ ਸਾਰਾ ਉਜਾੜਾ ਭੱਤਾ ਪਾ ਕੇ, ਸਾਰਾ ਕੁਝ ਪਾ ਕੇ ਅਠਾਈ ਲੱਖ ਦੇ ਹਿਸਾਬ ਨਾਲ ਦੇ ਰਹੀ ਆ। ਤੇ ਜਦੋਂ ਕਿ ਇੱਥੇ ਜਦੋਂ ਨੈਸ਼ਨਲ ਹਾਈਵੇ ਐਕਵਾਇਰ ਹੋਈ ਆ ਜ਼ਮੀਨ, ਇਸ ਮੰਡੀ ਬੋਰਡ ਨੇ ਹੀ, ਸਰਕਾਰ ਨੇ ਹੀ ਜਿਹੜਾ ਇੱਕ ਕਰੋੜ ਤੇ ਚਾਰ ਲੱਖ ਦੇ ਨਾਲ ਮੁਆਵਜ਼ਾ ਚੁੱਕਿਆ ਹੋਇਆ ਵਾ। ਇਹ ਜਿਹੜਾ ਸੀਗਾ, ਜੇ ਕੋਈ ਗੱਲਬਾਤ ਹੁੰਦੀ ਆਉਣ ਵਾਲੇ ਦਿਨਾਂ 'ਚ ਮੀਟਿੰਗਾਂ ਹੁੰਦੀਆਂ, ਕਿੱਥੇ ਸਹਿਮਤੀ ਬਣਦੀ ਨਹੀਂ ਬਣਦੀ ਉਹ ਵੱਖਰੀ ਗੱਲ ਸੀ, ਪਰ ਪੰਦਰਾਂ ਤਰੀਕ ਚੌਦਾਂ ਤਰੀਕ ਰਾਤ ਨੂੰ ਹੀ ਇਹਨਾਂ ਕਿਸਾਨਾਂ ਨੂੰ ਦੱਸੇ ਬਗੈਰ ਜਾਂ ਜਿਹਦੇ ਨਾਲ ਸਾਡੀਆਂ ਜਥੇਬੰਦੀ ਨਾਲ ਮੀਟਿੰਗਾਂ ਹੁੰਦੀਆਂ ਉਹਨਾਂ ਨੂੰ ਦੱਸੇ ਦੇ ਬਗੈਰ ਧੋਖੇ ਦੇ ਨਾਲ ਇਹਨਾਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਛਾਪੇਮਾਰੀ ਕਰਕੇ, ਜਿਸ ਤਰ੍ਹਾਂ ਸਾਡੇ ਸੂਬੇ ਦੇ ਆਗੂ ਨੇ ਸੁਖਵਿੰਦਰ ਸਿੰਘ ਸਭਰਾ, ਮੈਂ ਜਸਵੀਰ ਸਿੰਘ ਪਿੱਦੀ ਮੀਤ ਪ੍ਰਧਾਨ, ਸਾਡੇ ਸੀਨੀਅਰ ਆਗੂ ਸੁਖਵਿੰਦਰ ਸਿੰਘ ਚਤਾਲਾ, ਉਹਨਾਂ ਦੇ ਘਰਾਂ ਦੇ ਰੇਡ ਕਰਾ ਕੇ ਸਾਨੂੰ ਪੁਲਿਸ ਦੇ ਬੰਦ ਕਰਕੇ ਜਿਹੜੇ ਇੱਥੇ ਸਾਡੇ ਜਲੰਧਰ ਜ਼ਿਲ੍ਹੇ ਦੇ ਸਲਵਿੰਦਰ ਸਿੰਘ ਜਾਣੀਆਂ, ਇਹ ਇਹਦੇ ਨਾਲ ਜਿਹੜੀ ਟੀਮ ਸੀ, ਸਾਰਿਆਂ ਨੂੰ ਚੁੱਕ ਕੇ ਅਰੈਸਟ ਕਰਕੇ ਤੇ ਤੜਕੇ ਹੀ ਪੰਜ ਛੇ ਵਜੇ ਆਣ ਕੇ ਪੂਰਾ ਪ੍ਰਸ਼ਾਸਨ ਵੱਡੀ ਫੋਰਸ ਦੇ ਵਿੱਚ ਮਾਰਕੀਟ ਦਾ ਲਾਣਾ ਬਾਣਾ, ਜੋ ਐਸਡੀਐਮ ਦਾ ਸਿਵਲ ਪ੍ਰਸ਼ਾਸਨ ਆ, ਪੁਲਿਸ ਪ੍ਰਸ਼ਾਸਨ ਆ, ਸਾਰਿਆਂ ਨੇ ਆਣ ਕੇ ਇਸ ਜ਼ਮੀਨ ਦੇ ਵਿੱਚ ਆਹ ਜਿਹੜੇ ਕਿਸਾਨ ਸੀ ਇਹਨਾਂ ਨੂੰ ਅੰਦਰ ਡੱਕ ਕੇ ਕਿਸੇ ਨੂੰ ਬਾਹਰ ਨਹੀਂ ਨਿਕਲਣ ਦਿੱਤਾ, ਇਹਨਾਂ ਦੇ ਬੱਚਿਆਂ ਨੂੰ ਅੰਦਰ ਡੱਕਤਾ ਤੇ ਇਹ ਜਿਹੜੀ ਜ਼ਮੀਨ ਤੇ ਜਬਰੀ ਕਬਜ਼ਾ ਕਰ ਗਈ। ਉਸ ਕਬਜ਼ੇ ਤੋਂ ਬਾਅਦ ਫਿਰ ਅਸੀਂ ਜਥੇਬੰਦੀ ਨੇ ਫੈਸਲਾ ਲਿਆ ਕਿ ਜੋ ਕੁਝ ਹਾਲਾਤ ਬਣ ਗਏ ਆ ਪੰਜਾਬ 'ਚ, ਜੋ ਸਰਕਾਰ ਦੀ ਨੀਤੀ ਆ, ਜੋ ਲੈਂਡ ਪੂਲਿੰਗ ਪਾਲਿਸੀ ਦੇ ਉੱਤੇ ਜਿਹੜੇ ਵੱਡੇ ਵੱਡੇ ਅਰਬਨ ਸਟੇਟ ਬਣਾਉਣੇ, ਕਲੋਨੀਆਂ ਬਣਾਉਣੀਆਂ ਵਾ, ਉਹਦੇ ਤਹਿਤ ਇਹਨਾਂ ਨੇ ਅੱਜ ਜੇ ਇੱਥੇ ਕਬਜ਼ਾ ਇਸ ਤਰੀਕੇ ਨਾਲ ਕੀਤਾ ਤਾਂ ਸਾਰੇ ਪੰਜਾਬ 'ਚ ਕਰਨਗੇ। ਸਾਡਾ ਲੜਾਈ ਆ, ਵਿਰੋਧ ਹੈ ਸਰਕਾਰ ਦੇ ਨਾਲ। ਇਹ ਕਰਕੇ ਜਥੇਬੰਦੀ ਨੇ ਅੱਜ ਵੀਹ ਤਰੀਕ ਨੂੰ ਐਤਵਾਰ ਆਪਣੀ ਮੀਟਿੰਗ ਕਰਕੇ ਫੈਸਲਾ ਕਰਕੇ ਇਸ ਜਿਹੜਾ ਇਕੱਤੀ ਏਕੜ ਆ ਦੁਬਾਰਾ ਜਿਹੜਾ ਵਾ ਇਹਦੇ ਉੱਤੇ ਕਬਜ਼ਾ ਲੈ ਲਿਆ। ਫਸਲ ਬੀਜੀ ਗਈ ਆ, ਟਰੈਕਟਰ ਵਗ ਰਹੇ ਆ ਤੇ ਕਬਜ਼ਾ ਜਿਹੜਾ ਵਾ ਐ ਜਾਰੀ ਆ, ਲੈ ਲਿਆ ਕਬਜ਼ਾ। ਅਸੀਂ ਇਹਨੂੰ ਕੰਪਲੀਟ ਕਬਜ਼ਾ ਕਰਵਾ ਕੇ ਨਾ ਕਿਸਾਨਾਂ ਨੂੰ ਇਨਸਾਫ ਦੇਵਾਂਗੇ, ਓਨਾ ਚਿਰ ਇਹ ਕਬਜ਼ਾ ਨਹੀਂ ਛੱਡਾ, ਨਹੀਂ ਕਿਸੇ ਪਾਸੇ ਲੱਗਣ ਦੇਵਾਂਗੇ। ਇੰਨੀਆਂ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।